ਮੇਰਾ ਨਾਮ ਹਰਜੀਤ ਸਿੰਘ, ਸਿਵਲ ਹਸਪੀਟਲ ਤੋਂ ਆਏ ਅਸੀਂ। ਪਲਸ ਪੋਲੀਓ ਦੀ ਡਿਊਟੀ ਲੱਗੀ ਹੋਈ ਸੀ ਸਾਡੀ। ਕੋਲ ਨਾ ਏਰੀਆ ਵਾ ਆ ਸਾਰਾ ਖਾਲਸਾਪੁਰ ਰੋਡ, ਇਹ ਇੱਕੀ ਵਾਰਡ, ਵਾਰਡ ਨੰਬਰ ਇੱਕੀ ਵਿੱਚ ਸਾਡੀ ਡਿਊਟੀ ਆ। ਅਸੀਂ ਅੱਜ ਹੁਣ ਤੱਕ ਪੰਜਾਹ ਤੋਂ ਸੱਠ ਬੱਚਿਆਂ ਨੂੰ ਬੂੰਦਾਂ ਪਿਆ ਚੁੱਕੀਆਂ ਗਲੀਆਂ ਮਹੱਲੇ ਘਰਾਂ ਵਿੱਚ ਜਾ ਜਾ ਕੇ। ਸਾਡਾ ਨਾ ਤਿੰਨ ਦਿਨ ਕੈਂਪ ਚੱਲਦਾ ਸੀ, ਬਾਰਾਂ, ਤੇਰਾਂ, ਚੌਦਾਂ ਅਕਤੂਬਰ ਨੂੰ। ਇਹ ਨਾ ਵੱਖ-ਵੱਖ ਟਾਈਮ ਤੇ ਲੱਗਦਾ ਰਹਿੰਦਾ ਵਾ, ਜੋ ਮਤਲਬ ਭਾਰਤ ਸਰਕਾਰ ਵੱਲੋਂ ਨਿਸ਼ਾ ਨਿਰਦੇਸ਼ ਰਾਹੀਂ, ਤੇ ਹੁਣ ਇਹ ਲੱਗਾ ਹੋਇਆ ਵਾ ਅਕਤੂਬਰ ਮਹੀਨੇ ਚ, ਹੁਣ ਅਗਾਂਹ ਜਨਵਰੀ 'ਚ ਵੀ ਲੱਗੂਗਾ। ਇਹ ਪਲਸ ਰੋ- ਪੋਲੀਓ ਜਿਹੜਾ ਰੋਕੋ ਬੂੰਦਾਂ ਵਾ, ਕਿ ਇਹਦੇ ਨਾਲ ਜਦੋਂ ਬੱਚੇ ਨੂੰ ਪੰਜ ਸਾਲ ਤੱਕ ਬੱਚੇ ਨੂੰ ਬੂੰਦਾਂ ਪਿਆਈਆਂ ਜਾਂਦੀਆਂ, ਤੇ ਇਹਦੇ ਨਾਲ ਇਹ ਫਾਇਦਾ ਕਿ ਬੱਚੇ ਨੂੰ ਉਹ ਜਿਹੜਾ ਇੱਕ ਵਾਇਰਸ ਆ ਪਲਸ, ਉਹ ਜਿਹੜਾ ਪੋਲੀਓ ਵਾਇਰਸ, ਉਹਨੂੰ ਇਹ ਥੋੜਾ ਨਿਜਾਤ ਪਾਈਦੀ ਆ, ਉਹਦੇ ਵਾਸਤੇ ਬਣਾਈ ਹੋਈ ਦਵਾਈ। ਆਪਣਾ ਤੇ ਦੇਸ਼ ਸਾਰਾ ਵੈਸੇ ਪੋਲੀਓ ਮੁਕਤ ਹੀ ਆ ਦੇਸ਼, ਫ੍ਰੀ ਦੇਸ਼ ਆ, ਪਰ ਫਿਰ ਵੀ ਸਮੇਂ-ਸਮੇਂ ਦੇ ਲਾਗੇ ਪਾਕਿਸਤਾਨ ਆ ਜਾਂ ਕੋਈ ਹੋਰ ਵੀ, ਉੱਥੇ ਨਾ ਕੇਸ ਆਉਂਦੇ ਰਹਿੰਦੇ ਆ। ਉਹਦੇ ਕਰਕੇ ਜ਼ਿਆਦਾਤਰ ਆਪਣੇ ਬਾਰਡਰ ਏਰੀਆ ਵਾਲਿਆਂ ਨੂੰ ਜ਼ਿਆਦਾ ਖਤਰਾ, ਸਟੇ ਆ ਵਾਲੀ ਆਪਣੀਆਂ ਸਿਟੀਜ਼ ਨੂੰ। ਇੱਥੇ ਲੱਗਾ ਹੋਇਆ ਕੈਂਪ। ਸਾਡੇ ਵੱਲ ਇਹ ਮੈਸੇਜ ਆ ਕਿ ਇਹ ਇੱਕ ਬੜੀ ਵ- ਬੂੰਦਾਂ ਜਿਹੜੀਆਂ ਤੁਹਾਨੂੰ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਜਾਂਦੀਆਂ ਵਾ, ਇਹ ਸਾਰੇ ਬੱਚਿਆਂ ਨੂੰ ਪੰਜ ਸਾਲ ਤੱਕ ਬੱਚਿਆਂ ਨੂੰ ਪਿਆਈਆਂ ਜਾਣ, ਤਾਂ ਜੋ ਇਹ ਮੁਹਿੰਮ ਸਾਰੀ ਸਹੀ ਹੋ ਸਕੇ ਤੇ ਆਪਣੇ ਸਾਰੇ ਬੱਚੇ ਠੀਕ ਠਾਕ ਰਹਿਣ।
ਜੀ ਸਰ, ਮੇਰਾ ਨਾਮ ਮਨਮੀਤ ਕੌਰ ਹੈ। ਹਸਪੀਟਲ 'ਚ ਆਸ਼ਾ ਵਰਕਰ ਦੀ ਡਿਊਟੀ ਕਰਦੀ ਹਾਂ। ਇਸ ਵਾਰਡ 'ਚ ਦਸ ਤੋਂ ਗਿਆਰਾਂ ਸਾਲ ਹੋ ਗਏ ਨੇ ਡਿਊਟੀ ਕਰਦੇ ਹੋਏ। ਇਹਦੇ ਵਿੱਚ ਸਰ ਸਾਡੇ ਜਿਸ ਤਰ੍ਹਾਂ ਕਿ ਕੋਈ ਪ੍ਰੈਗਨੈਂਟ ਲੇਡੀ ਹੁੰਦੀ ਆ, ਉਹਦੀ ਅਸੀਂ ਡਿਲੀਵਰੀ ਸਿਵਲ ਹਸਪੀਟਲ ਕਰਾਉਣੀ ਹੁੰਦੀ ਆ, ਨਾਲ ਨਾਲ ਹੀ ਬੱਚਿਆਂ ਨੂੰ ਟੀਕਾਕਰਨ, ਪੋਲੀਓ ਡ੍ਰੌਪਸ, ਇਹਦਾ ਸਾਰਾ ਦੇਖਣਾ ਹੁੰਦਾ ਹੈ ਛੋਟੇ ਬੱਚਿਆਂ ਦੇ ਬਾਰੇ।
ਕੌਰ, ਭਾਗੋ ਕਾਲਜ।
ਬੱਚਿਆਂ ਨੂੰ ਜਿਹੜਾ ਤੁਸੀਂ ਅਹ, ਅੱਜ ਜਿਹੜੀਆਂ ਬੂ- ਬੂੰਦਾਂ ਪਿਆ ਚੁੱਕੇ ਹੋ?
ਪੰਜਾਹ ਤੋਂ ਸੱਠ ਬੱਚਿਆਂ ਨੂੰ। ਬੱਚਿਆਂ ਨੂੰ ਬੂੰਦਾਂ ਪਿਆਉਣੀਆਂ ਵਧੀਆ ਹੁੰਦੀਆਂ, ਇਹਦੇ ਪੋਲੀਓ ਜਿਹੜੀ ਬਿਮਾਰੀ ਉਹ ਮੁਕਤ ਹੁੰਦੀ ਹੈ।
ਪਲਕਪ੍ਰੀਤ ਕੌਰ। ਕਹਿਣਾ ਚਾਹੂੰਗੀ ਕਿ ਇਹ ਬੋ- ਪੋਲੀਓ ਬੂੰਦਾਂ ਬਹੁਤ ਜ਼ਰੂਰੀ ਹੈ। ਜਿਹੜੇ ਲੋਕ ਨਹੀਂ ਪਿਆਉਂਦੇ ਹਨ, ਉਹਨਾਂ ਨੂੰ ਪਿਆਉਣੀਆਂ ਚਾਹੀਦੀਆਂ ਆਪਣੇ ਬੱਚਿਆਂ ਨੂੰ।
ਰਣਜੀਤ ਕੌਰ। ਮੈਂ ਇਹੀ ਕਹਿਣਾ ਚਾਹੂੰਗੀ ਕਿ ਇਹ ਜੋ ਪੋਲੀਓ ਅ, ਬੂੰਦਾਂ ਹੈ ਬਹੁਤ ਜ਼ਰੂਰੀ ਨੇ। ਇਸ ਨਾਲ ਮਤਲਬ ਪੋਲੀਓ ਤੋਂ ਅਸੀਂ ਮੁਕਤ ਹੋ ਸਕਦੇ ਹਾਂ।
ਕਿੰਨੀ ਉਮਰ ਦੇ ਬੱਚਿਆਂ ਤੋਂ ਇਹ ਸ਼ੁਰੂ ਕੀਤੀ ਜਾਂਦੀ ਹੈ?
ਹਾਂਜੀ, ਅੱਜ ਜ਼ੀਰੋ ਤੋਂ ਪੰਜ ਸਾਲ ਤੱਕ ਦੇ ਬੱਚਿਆਂ ਨੂੰ ਦੋ ਬੂੰਦਾਂ ਪਿਲਾਈਆਂ ਜਾਂਦੀਆਂ ਹਨ।
ਕੀ ਫਾਇਦੇ ਕੀ ਹੈਗੇ ਇਹਦੇ?
ਇਹ ਪੋਲੀਓ ਤੋਂ ਮੁਕਤ ਕਰਦੀਆਂ ਹਨ। ਹਾਂਜੀ।
ਕੀ ਮਿਸ਼ਨ ਹੈ ਸਰਕਾਰ ਦਾ?
ਹਾਂਜੀ, ਪਾ- ਮਤਲਬ ਪੂਰੇ ਭਾਰਤ ਨੂੰ ਪੋਲੀਓ ਮੁਕਤ ਕਰਨਾ।